ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਇੱਕ ਬਹੁਤ ਨੇਕ ਤੇ ਵੱਡਾ ਉਪਰਾਲਾ ਕੀਤਾ ਗਿਆ।
ਉਹ ਕਿੱਧਰ ਰੇਟਰ ਲਈ ਆਉਂਦਾ ਵਿੱਚ। ਸੋ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਦੀ ਅਗਵਾਈ ਹੇਠ ਸੈਂਕੜੇ ਕਿਸਾਨ ਮਜ਼ਦੂਰ ਨੌਜਵਾਨ ਬੀਬੀ ਪਿੰਡ ਸ਼ਹੀਦੇ ਸ਼ਾਹ ਦੀ, ਜ਼ਿਲ੍ਹਾ ਮੋਗਾ ਦਾ ਪਿੰਡ ਸ਼ਹੀਦੇ ਸ਼ਾਹ ਦੀ ਹਮਾਇਤ ਵਿੱਚ ਪਹੁੰਚੇ ਤੇ ਝੋਨੇ ਦੀ ਸ਼ੁਰੂਆਤ ਕਰ ਦਿੱਤੀ ਹੈ।
ਦੱਸਦੀ ਕਿ ਇੱਕ ਵਿਧਵਾ ਔਰਤ ਦੇ 4 ਕਨਾਲਾਂ ਜਿਹੜੀ ਜਗ੍ਹਾ ਸੀ, ਉਸ ਦੇ ਵਿੱਚ ਝੋਨਾ ਲਗਾਇਆ ਗਿਆ। ਦੇਖੋ ਕਿਸ ਤਰੀਕੇ ਦੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਬਜ਼ੁਰਗ ਬੇਬੇ ਬਾਪੂਆਂ ਨੇ ਇਕੱਠੇ ਹੋ ਕੇ ਕਿਸ ਤਰ੍ਹਾਂ ਇਹ ਉਪਰਾਲਾ ਕੀਤਾ, ਝੋਨਾ ਜਿਹੜਾ ਲਗਾਇਆ, ਤਾਂ ਬਹੁਤ ਹੀ ਵੱਡੀ ਜਿਹੜੀ ਏਕਤਾ ਦੀ ਮਿਸਾਲ ਦਿੱਤੀ ਆ।
ਸੋ
ਉਹ ਦੇਖੋ ਤੁਸੀਂ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਜਿਹੜਾ ਝੋਨਾ ਸਾਰਿਆਂ ਨੇ ਇਕੱਠੇ ਹੋ ਕੇ ਲਗਾ ਦਿੱਤਾ।
ਜਿਹੜੇ ਕਿ ਪਿੰਡ ਅਲਾਹਾਬਾਦ ਦੇ ਆੜ੍ਹਤੀਆ ਸਰਜੀਤ ਸਿੰਘ, ਜਿਹਨੇ ਕਿ
ਨਾਲੇ ਕਿਸਾਨ ਮਜ਼ਦੂਰ ਏਕਤਾ ਦੇ ਜਿਹੜੇ ਆ ਨਾਅਰੇ ਲਗਾਏ ਗਏ।
ਧੋਖੇ ਨਾਲ ਬੀਬੀ ਦੀ ਜ਼ਮੀਨ ਕਬਜ਼ਾ ਕੀਤਾ, ਪੁਲਿਸ ਦੀ ਸ਼ਹਿ ਤੇ ਆਪਦੇ ਨਾਂ ਪਹਿਲਾਂ ਕਰਾਈ ਆ ਤੇ ਅੱਜ ਉਹਦੇ ਤੇ ਦੁਬਾਰਾ ਝੋਨਾ ਲੱਗਦਾ ਹੋਇਆ। ਬੀਬੀ ਦੀ ਹਮਾਇਤ ਵਿੱਚ ਪਹੁੰਚੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਦੀ ਅਗਵਾਈ ਹੇਠ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਮਜ਼ਦੂਰ ਭਰਾ। ਸੋ ਸਾਰੇ ਉਹ ਜ਼ੋਨਾਂ ਦੇ, ਉਹ ਸਾਰੇ ਪਿੰਡਾਂ ਦੇ ਵੀਰਾਂ ਨੂੰ ਬੇਨਤੀ ਆ, ਉਹ ਇੱਕ ਇੱਕ ਭਰਾ ਵੜ ਜੇ ਵਿੱਚ।
ਆਜੋ ਆਜੋ, ਇੱਕ ਇੱਕ ਗੁੱਟੀ ਆਉਣੀ, ਇੱਕ ਇੱਕ।
ਆਹ ਗਲਾਸ ਫੜਿਆ ਜੇ। ਆ ਦੇਖਿਆ ਜੇ, ਆ ਸਾਡੀਆਂ ਭੈਣਾਂ ਬਾਘਾ ਪੁਰਾਣਾ ਜ਼ੋਨ ਤੋਂ ਮਾੜਾ।
ਮੁਰਦਾਬਾਦ ਮੁਰਦਾਬਾਦ, ਜਿੰਦਾਬਾਦ ਜਿੰਦਾਬਾਦ। ਆਜੋ ਜੀ, ਆਜੋ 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 ਵੀਰ ਭਰਾ ਸਾਰੇ ਜਣੇ। ਇਹ 15 ਮਿੰਟਾਂ ਝੋਨਾ ਲੱਗ ਜਾਣਾ ਜੀ।
ਸੂਬੇ ਦੇ ਜਨਰਲ ਸਕੱਤਰ ਰਾਣਾ ਰਣਬੀਰ ਸਿੰਘ ਖੁਦ ਕਮਾਨ ਸੰਭਾਲੀਏ।
ਲਾਲਾ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂ ਸੂਬਾ ਜਨਰਲ ਸਕੱਤਰ ਰਾਣਾ ਰਣਵੀਰ ਸਿੰਘ ਠੱਠਾ। 1 ਤਰੀਕ ਨੂੰ ਜਿਹੜਾ, ਆਜੋ ਆਜੋ ਆਜੋ, 1 ਤਰੀਕ ਨੂੰ ਜਿਹੜਾ ਗੁੰਡਾਗਰਦੀ ਕੀਤੀ ਸੀ ਇੱਥੇ ਆੜ੍ਹਤੀਏ ਨੇ ਤੇ ਕਬਜ਼ਾ ਕੀਤਾ ਸੀਗਾ, ਉਹ ਕਬਜ਼ਾ ਅੱਜ ਲੈਣ ਵਾਸਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿੰਨੇ ਵੀ ਯੋਧੇ ਆ ਉਹ ਇਸ ਟਾਈਮ ਤੇ ਪੈਲੀ ਦੇ ਵਿੱਚ ਵੜ ਚੁੱਕੇ ਆ ਤੇ ਹੁਣ ਝੋਨਾ ਲਾਉਣ ਲੱਗੇ ਆ। ਕਿਸੇ ਵੀ ਕੀਮਤ ਤੇ ਇਹ ਹੁਣ ਅਸੀਂ ਕਬਜ਼ਾ ਛੱਡਾਂਗੇ ਨਹੀਂ।
ਬੋਲੇ ਸੋ ਨਿਹਾਲ।
ਓ ਵੜ ਜਾਓ ਵੀਰੋ, ਵੜ ਜਾਓ ਵਿੱਚ।
ਦੱਬੀ ਚੱਲ, ਦੱਬੀ ਚੱਲ। ਜਿੰਦਾਬਾਦ, ਜਿੰਦਾਬਾਦ। ਆ ਵਿਰਲਾ ਲਾਓ, ਵਿਰਲਾ।
ਪ੍ਰਧਾਨ ਜੀ, ਦੋ ਸ਼ਬਦ।
ਅੱਜ ਅਸੀਂ ਜਿਹੜਾ ਸਾਡੀ ਭੈਣ ਨਾਲ ਧੱਕਾ ਹੋਇਆ ਪਿਛਲੇ ਦਿਨੀ, ਪੁਲਿਸ ਪ੍ਰਸ਼ਾਸਨ ਤੇ ਇੱਕ ਉੱਥੋਂ ਦੀ ਗੁੰਡਾ ਫੋਰਸ ਲੈ ਕੇ ਜਿਹੜੇ ਆੜ੍ਹਤੀਏ ਨੇ ਇਸ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਭਰਾਵੋ ਸਿੱਧਾ ਤੇ ਸਿੱਧਾ ਚੈਲੰਜ ਹੈ ਵੀ ਜੇ ਕੋਈ ਭੁਲੇਖਾ ਕਿਸੇ ਨੂੰ, ਉਹ ਜਦੋਂ ਮਰਜ਼ੀ ਕੱਢ ਲੇ। ਹੁਣ ਜੇ ਕੋਈ ਉਹਨਾਂ ਨੇ ਆਉਣਾ ਹੋਇਆ ਤਾਂ ਸਾਨੂੰ ਦੱਸ ਕੇ ਆ ਜਾਣ, ਜੇ ਊਂ ਵੀ ਆ ਜਾਣਗੇ ਅਸੀਂ ਭਾਲ ਲਾਂਗੇ ਉਹਨਾਂ ਦੀਆਂ ਪੈੜਾਂ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਜਿਉਣਾ ਹਰਾਮ ਕਰ ਦਿਆਂਗੇ। ਇਹ ਸਾਡੀ ਭੈਣ ਨਾਲ ਜਿਹੜੀ ਬੇਇਨਸਾਫੀ ਹੋਈ ਹੈ, ਇਹਦਾ ਜਵਾਬ ਲੈ ਕੇ ਰਹਾਂਗੇ, ਇਹਨੂੰ ਇਨਸਾਫ ਦਵਾ ਕੇ ਰਹਾਂਗੇ। ਅੱਜ ਜਿੰਨੀ ਸੰਗਤ ਆਪਦਾ ਘਰ ਸਮਝ ਕੇ, ਆਪਦਾ ਦਰਦ ਸਮਝ ਕੇ ਆਏ ਆ, ਮੈਂ ਕਹਿੰਦਾ ਵੀ ਜੇ ਅੱਜ 1000 ਦਾ ਇਕੱਠ ਹੈ ਤੇ ਇਹਨੂੰ 50,000 ਦਾ ਇਕੱਠ ਮੰਨਿਆ ਜਾਵੇ, ਕਿਉਂਕਿ ਘਰਾਂ ਦੇ ਇੰਨੇ ਕੱਸ ਦੇ ਵਿੱਚੋਂ, ਕਸਾਹ ਦੇ ਵਿੱਚੋਂ ਸਾਰੇ ਯੋਧੇ ਆਏ ਆ ਤੇ ਦੱਸ ਕੇ ਲੈ ਕੇ ਆਏ ਆ ਵੀ ਉੱਥੇ ਆਪਾਂ ਭਾਈ ਭੈਣ ਨੂੰ ਦੁਬਾਰਾ ਕਬਜ਼ਾ ਦਿਵਾਉਣ ਜਾਣਾ। ਸਾਰੇ ਪੂਰੇ ਜੋਸ਼ ਖਰੋਸ਼ ਨਾਲ ਆਏ ਆ। ਆਉਣ ਵਾਲੇ ਸਮੇਂ 'ਚ ਜੇ ਕੋਈ ਨੌਬਤ ਆਉਂਦੀ ਆ ਤਾਂ ਦਿਨ ਰਾਤ ਸਾਰੇ ਤਿਆਰ ਬਰ ਤਿਆਰ ਰਹਿਣਗੇ ਤੇ ਆਪਾਂ ਇਹ ਇਸ ਤਰ੍ਹਾਂ ਦਾ ਧੱਕਾਸ਼ਾਹੀ ਨਾ ਕਦੇ ਬਰਦਾਸ਼ਤ ਕੀਤਾ, ਨਾ ਇੱਥੋਂ ਦੇ ਲੋਕ ਕਰਦੇ ਨੇ। ਇਹ Punjabi ਹਮੇਸ਼ਾ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਦੇ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਲੜਦੇ ਰਹਿਣਗੇ। ਧੰਨਵਾਦ ਜੀ।
ਇਹ ਸੀ ਸਾਡੇ ਜ਼ਿਲ੍ਹੇ ਦੇ ਸਕੱਤਰ ਹਰਮੰਦਰ ਸਿੰਘ ਡੇਮਰੂ ਜੀ, ਜਿਨ੍ਹਾਂ ਨੇ ਕਿ ਵੱਡੀ ਗਿਣਤੀ ਵਿੱਚ ਬਾਘਾ ਪੁਰਾਣਾ ਜ਼ੋਨ ਤੋਂ ਬੀਬੀਆਂ ਭੈਣਾਂ ਨੂੰ ਨਾਲ ਲੈ ਕੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ ਹੜ੍ਹ ਆਇਆ ਪਿਆ ਹੈ ਅੱਜ ਕਿਸਾਨਾਂ ਮਜ਼ਦੂਰਾਂ ਦਾ। ਇਹ ਆ ਤੁਹਾਡੇ ਭਰਾਵੋ ਏਕੇ ਦੀ ਜਿੱਤ ਤੇ ਬੀਬੀ ਨੂੰ ਇਨਸਾਫ ਦਿਵਾਉਣ ਲਈ ਵਿਧਵਾ ਬੀਬੀ ਕਰਮਜੀਤ ਕੌਰ ਤੇ
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀਆਂ ਫੌਜਾਂ ਉਹ ਅੱਜ ਮੈਦਾਨ ਦੇ ਵਿੱਚ ਆ ਤੇ ਝੋਨਾ ਲਾ ਕੇ ਚੱਲੇ ਆ ਔਰ ਇਹ ਕਬਜ਼ਾ ਬਰਕਰਾਰ ਰੱਖਾਂਗੇ ਅਸੀਂ।
ਸਾਡੇ ਰਾਣਾ ਜੀ, ਸਾਡੇ ਰਾਣਾ ਜੀ ਕਬਜ਼ਾ ਝੋਨਾ ਲਾ ਰਹੇ ਨੇ, ਕਬਜ਼ਾ ਦਵਾ ਰਹੇ ਆ।
ਹੋਰ ਕੀ ਹਾਲ? ਕਬਜ਼ਾ ਅਸੀਂ ਅੱਜ ਜਿਹੜਾ ਲਿਆ ਏ, ਇਹ ਹੁਣ ਬਰਕਰਾਰ ਰੱਖਣਾ, ਕਿਸੇ ਵੀ ਕੀਮਤ ਤੇ ਇਹ ਅਸੀਂ ਗੁੰਡਿਆਂ ਦੇ ਹੱਥਾਂ ਵਿੱਚ ਨਹੀਂ ਜਾਣ ਦੇਣਾ। ਅਸੀਂ ਇਹ ਲਗਾਤਾਰ ਇੱਥੇ ਮੋਰਚਾ ਲਾ ਕੇ ਰੱਖਣਾ ਲਗਾਤਾਰ, ਜਿਵੇਂ ਅੱਗੇ Punjabi ਦੇ ਵਿੱਚ ਲੱਗਾ ਫਿਰੋਜ਼ਪੁਰ, ਇਹ ਜਲੰਧਰ ਚ ਲੱਗਾ, ਉਵੇਂ ਇੱਥੇ ਮੋਗੇ 'ਚ ਸੈਦੇ ਸ਼ਾਹ ਲੱਗਣਾ ਤੇ ਆਪਦੇ ਪਰਿਵਾਰਾਂ 'ਚ
ਅੱਜ ਜ਼ਿਲ੍ਹਾ ਮੋਗਾ ਦੇ ਜ਼ੋਨ ਫਤਿਹਗੜ੍ਹ ਪੰਜਤੂਰ ਦੇ ਪਿੰਡ ਸ਼ਹੀਦੇ ਸ਼ਾਹ ਦੀ ਵਿਧਵਾ ਬੀਬੀ ਕਰਮਜੀਤ ਕੌਰ ਦੀ ਹਮਾਇਤ ਵਿੱਚ ਪਹੁੰਚੇ 100-100 150-150 ਕਿਲੋਮੀਟਰ ਤੋਂ ਦੂਰ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਦੀ ਅਗਵਾਈ ਹੇਠ। ਤੇ ਇਹ ਨੇ ਆਹ ਯੋਧੇ ਲੱਗੇ ਹੋਏ ਨੇ ਜ਼ੋਨ ਫਤਿਹਗੜ੍ਹ ਪੰਜਤੂਰ ਦੇ ਪਿੰਡ ਕਿਲੀ ਨੌਬਾਦ ਦੇ, ਜਿਨ੍ਹਾਂ ਨੇ ਝੋਨਾ ਲਾਉਣ ਦੀ ਕਮਾਨ ਸੰਭਾਲੀ ਹੈ। ਤੇ ਨਾਲ ਸਾਡੇ ਜ਼ੋਨ ਕੋਟ ਈਸੇ ਖਾਂ ਦੇ ਖਜ਼ਾਨਚੀ ਤੇ ਚੀਮੇ ਪਿੰਡ ਦੇ ਚਰਨ ਸਿੰਘ ਜੀ ਚੀਮਾ ਤੇ ਵੱਡੀ ਗਿਣਤੀ ਵਿੱਚ ਜ਼ਿਲ੍ਹਾ ਕਪੂਰਥਲਾ ਤੇ ਜ਼ਿਲ੍ਹਾ ਫਿਰੋਜ਼ਪੁਰ ਦੇ ਆਗੂ ਤੇ ਕਿਸਾਨ ਮਜ਼ਦੂਰ ਭਰਾ ਵੱਡੀ ਗਿਣਤੀ ਵਿੱਚ ਪਹੁੰਚੇ ਨੇ। ਸੋ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਜ਼ੋਨ ਫਤਿਹਗੜ੍ਹ ਪੰਜਤੂਰ ਵੱਲੋਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਸੂਬਾ ਜਨਰਲ ਸਕੱਤਰ ਰਾਣਾ ਰਣਵੀਰ ਸਿੰਘ ਕਮਾਨ ਸੰਭਾਲਦੇ ਹੋਏ।
ਮਾਤਾ ਭਾਗੋ ਦੀਆਂ ਵਾਰਸਾਂ ਵੀ ਖੁਦ ਜਿਹੜਾ ਵਾ ਉਹ ਝੋਨਾ ਲਾ ਰਹੀਆਂ ਵਾ।
ਸਾਨੂੰ ਦੱਸ ਕੇ ਲਿਆ ਇਹ ਵੀ ਆਪਾਂ
Punjab ਦਾ ਜਨਰਲ ਸਕੱਤਰ ਰਾਣਾ
ਅਸੀਂ ਭਲਾ ਜਥੇਬੰਦੀ ਸਾਡੀ ਦੂਜੀ ਹੈ।
ਖੁਦ ਨਾਲ ਜਿਹੜਾ ਵਾ ਝੋਨਾ ਲਵਾ ਰਿਹਾ ਵਾ।
ਮੈਂ ਕਿਹਾ ਚੱਲਾਂਗੇ ਅਸੀਂ।
ਜ਼ਿਲ੍ਹਾ ਕਪੂਰਥਲਾ ਤੋਂ ਪਹੁੰਚੇ ਨੇ ਸਾਡੇ ਵੱਡੇ ਭਰਾ ਸ਼ੇਰ ਸਿੰਘ ਮਹੀਵਾਲ, ਵੱਡੀ ਗਿਣਤੀ ਵਿੱਚ ਜਥਾ ਲੈ ਕੇ ਕਿਸਾਨਾਂ ਮਜ਼ਦੂਰਾਂ ਸਰਵਣ ਸਿੰਘ ਜੀ ਬਾਊਪੁਰ।
ਪਿੰਡ ਮੇਰਾ ਰੋਡੇ ਹੈ, ਰੋਡਿਆਂ ਤੋਂ ਆਏ ਆ।
ਹਾਂਜੀ।
ਪਰ ਸਾਨੂੰ ਦੱਸ ਕੇ ਆਖਿਆ, ਕਹਿੰਦਾ ਮੈਨੂੰ ਕਹਿੰਦਾ ਕਬਜ਼ੇ ਤੇ ਜਾਣਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਆਪਣੀਆਂ ਨਿਸ਼ਾਨਾਂ ਤੇ ਇੱਕ ਹੈ।
ਲੜਾਈ ਉਹ ਲੜਨੀ ਪੈਣੀ ਇਹਨਾਂ ਧਰਮਾਤਾਂ ਦੇ ਖਿਲਾਫ। ਇਕੱਠੇ ਹੋ।